ਰਾਮ ਲੀਲਾ ਦੁਸਹਿਰਾ ਕਮੇਟੀ ਬੜਾ ਪਿੰਡ ਵੱਲੋਂ ਦੁਸਹਿਰੇ ਦੇ ਸੰਬੰਧ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹਰਫੁੱਲ ਸੂਦ ਨੇ ਦੱਸਿਆ ਕਿ ਪਹਿਲੇ ਨਵਰਾਤਰੇ ਮੌਕੇ ਸ਼੍ਰੀ ਰਮਾਇਣ ਜੀ ਦੇ ਪਾਠ ਆਰੰਭ ਕੀਤੇ ਗਏ, ਜਦਕਿ ਨੌਮੀ ਵਾਲੇ ਦਿਨ ਇਹਨਾਂ ਪਾਠਾਂ ਦੇ ਭੋਗ ਪਾਏ ਜਾਣਗੇ। ਉਹਨਾਂ ਦੱਸਿਆ ਕਿ 12 ਅਕਤੂਬਰ ਨੂੰ ਦੁਸਹਿਰਾ ਗਰਾਊਂਡ ਵਿਖੇ ਬੜੀ ਹੀ ਧੂਮਧਾਮ ਨਾਲ ਦੁਸਹਿਰਾ ਉਤਸਵ ਮਨਾਇਆ ਜਾਵੇਗਾ। ਇਸ ਸ਼ੋਭਾ ਯਾਤਰਾ ਦੌਰਾਨ ਸ਼੍ਰੀ ਰਾਮਚੰਦਰ ਜੀ, ਲਕਸ਼ਮਣ ਅਤੇ ਸੀਤਾ ਮਾਤਾ ਤੋਂ ਇਲਾਵਾ ਰਾਵਣ, ਕੁੰਭਕਰਨ ਅਤੇ ਮੇਘਨਾਥ ਦੀਆਂ ਝਾਕੀਆਂ ਵਿਸ਼ੇਸ਼ ਖਿੱਚ ਦਾ ਕੇਂਦਰ ਸੀ। ਇਹ ਸ਼ੋਭਾ ਯਾਤਰਾ ਪੂਰੇ ਪਿੰਡ ਦੀ ਪਰਿਕਰਮਾ ਕਰਨ ਉਪਰੰਤ ਗੀਤਾ ਭਵਨ ਵਿਖੇ ਸੰਪੰਨ ਹੋਈ। ਇਸ ਮੌਕੇ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਨਵਰੰਗ ਚੈਨਲ ਲਈ ਗੁਰਾਇਆ ਤੋਂ ਮਨੀਸ਼ ਕੌਸ਼ਲ ਦੀ ਰਿਪੋਰਟ।
ਦੁਸਹਿਰੇ ਦੇ ਸਬੰਧ ਦੇ ਵਿੱਚ ਬੜੇ ਪਿੰਡ ਵਿਖੇ ਸ਼ੋਭਾ ਯਾਤਰਾ ਕੱਢੀ ਗਈ। ਇਸ ਤੋਂ ਪਹਿਲਾਂ ਪਹਿਲੇ ਨਰਾਤੇ ਅਸੀਂ ਸ਼੍ਰੀ ਰਮਾਇਣ ਜੀ ਦੇ ਪਾਠ ਆਰੰਭ ਕੀਤੇ, ਜਿਹੜੇ ਕਿ ਨੌਵੇਂ ਨਰਾਤੇ ਉਹਦੇ ਭੋਗ ਪਾਏ ਜਾਣਗੇ। ਇਹ ਅੱਜ ਦੀ ਸ਼ੋਭਾ ਯਾਤਰਾ ਦੇ ਉਪਰੰਤ 12 ਤਰੀਕ ਦਿਨ ਸ਼ਨੀਵਾਰ ਦੁਸਹਿਰਾ ਗਰਾਊਂਡ ਵਿਖੇ ਬਹੁਤ ਹੀ ਵਿਸ਼ਾਲ ਦੁਸਹਿਰਾ ਮਹਾਉਤਸਵ ਮਨਾਇਆ ਜਾ ਰਿਹਾ, ਜਿਹਦੇ ਵਿੱਚ ਬਹੁਤ ਹੀ ਸੁੰਦਰ ਝਾਕੀਆਂ ਵੱਖ-ਵੱਖ ਧਾਰਮਿਕ ਕਮੇਟੀਆਂ ਵੱਲੋਂ, ਸਪੋਰਟਸ ਕਲੱਬਾਂ ਵੱਲੋਂ ਤਿਆਰ ਕੀਤੀਆਂ ਜਾ ਰਹੀਆਂ ਨੇ। ਦੁਸਹਿਰਾ ਕਮੇਟੀ ਵੱਲੋਂ ਵੀ ਮੈਂਬਰਾਂ ਨੇ ਆਪਣੀ ਮਿਹਨਤ ਨਾਲ ਦੋ ਝਾਕੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਜੋ ਦੇਖਣ ਯੋਗ ਹੋਣਗੀਆਂ। ਸੋ ਇਸ ਦੁਸਹਿਰੇ ਦੇ ਮੁੱਖ ਮਹਿਮਾਨ ਲਾਡਾ ਭਾਜੀ ਵਿਸ਼ੇਸ਼ ਤੌਰ ਤੇ ਕੈਨੇਡਾ ਤੋਂ ਆ ਰਹੇ ਨੇ। ਉਹਨਾਂ ਦੇ ਨਾਲ ਹੋਰ ਵੀ NRI ਵੀਰ ਇੱਥੇ ਪਹੁੰਚ ਰਹੇ ਨੇ। ਅੱਜ ਦੀ ਸ਼ੋਭਾ ਯਾਤਰਾ ਦੇ ਮੁੱਖ ਮਹਿਮਾਨ ਸਾਡੇ ਜਸਵੀਰ ਭਾਜੀ, ਸੋਢੀ ਭਾਜੀ ਆਪਣੇ ਪਰਿਵਾਰ ਦੇ ਨਾਲ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਅੱਜ ਇਹ ਸ਼ੋਭਾ ਯਾਤਰਾ ਦੀ ਅਗਵਾਈ ਕੀਤੀ। ਸੋ ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਇਲਾਕੇ ਨੂੰ ਬੇਨਤੀ ਕਰਦੇ ਹਾਂ ਦੁਸਹਿਰਾ ਕਮੇਟੀ ਵੱਲੋਂ ਕਿ ਅੱਜ ਦੀ ਸ਼ੋਭਾ ਯਾਤਰਾ ਵਿੱਚ ਵੀ ਹੁੰਮ ਹੁਮਾ ਕੇ ਪਹੁੰਚੋ, ਪ੍ਰਭੂ ਰਾਮ ਦੇ ਆਸ਼ੀਰਵਾਦ ਪ੍ਰਾਪਤ ਕਰੋ। 12 ਤਰੀਕ ਦਿਨ ਸ਼ਨੀਵਾਰ 2 ਵਜੇ, ਵੈਸੇ ਤਾਂ ਅਸੀਂ 10 ਤਰੀਕ ਨੂੰ ਪੁਤਲੇ ਖੜ੍ਹੇ ਕਰ ਦੇਣੇ ਆ, ਮੇਲਾ ਤੇ 10 ਤਰੀਕ ਨੂੰ ਸ਼ੁਰੂ ਹੋ ਜਾਣਾ, ਪਰ ਭਰ ਮੇਲਾ 12 ਤਰੀਕ ਨੂੰ ਸ਼ਨੀਵਾਰ 2 ਵਜੇ ਤੋਂ ਸ਼ੁਰੂਆਤ ਆ। ਸੋ ਸਾਰੇ ਨਗਰ ਨਿਵਾਸੀ ਇਲਾਕੇ ਨੂੰ ਬੇਨਤੀ ਕਰਦੇ ਆ ਕਿ ਹੁੰਮ ਹੁਮਾ ਕੇ ਉਹ ਮਹਾ ਉਤਸਵ ਦੇ ਰੌਣਕ ਵਧਾਓ ਤੇ ਪ੍ਰਭੂ ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।